ਜੀ, welcome ਆ ਜੀ ਇੱਕ ਹੋਰ ਨਵੇਂ ਵਲੌਗ 'ਚ। ਤੇ ਤੁਹਾਨੂੰ ਜਿਵੇਂ ਪਿਛਲੀ ਵਲੌਗ 'ਚ ਦੱਸਿਆ ਸੀਗਾ, ਪਾਰਟ 2 ਆਪਾਂ ਕਰਾਂਗੇ। ਅੱਜ ਚੱਲੇ ਆ ਸਾਈਕਲ ਯਾਤਰਾ ਤੇ ਗੁਰਦੁਆਰਾ ਸ਼੍ਰੀ ਜਾਮਨੀ ਸਾਹਿਬ ਬਜੀਦਪੁਰ, ਤੇ ਗੁਰਦੁਆਰਾ ਰਹਿ ਜਾਂਦਾ ਫਿਰੋਜ਼ਪੁਰ ਦੇ ਲਾਗੇ। ਤੇ ਹੋਰ ਵੀ ਮੁੰਡਿਆਂ ਨੇ ਆਪਣੇ ਨਾਲ ਜਾਣਾ ਸਾਈਕਲਾਂ ਤੇ, ਤੇ ਨਾਲ ਨਾਲ ਤੁਹਾਨੂੰ ਦਿਖਾਉਣੇ ਆ। ਤੇ ਚੱਲਦੇ ਆ ਆਪਾਂ ਗੁਰਦੁਆਰਾ ਸਾਹਿਬ, ਚੱਲ ਕੇ ਤੁਹਾਨੂੰ ਨਾਲੇ ਦਰਸ਼ਨ ਕਰਾਉਣੇ ਆ। ਚਲੋ ਮਿਲਦੇ ਆ ਜੀ। ਚਲੋ ਚਲੋ ਸਿੰਘੋ, ਸਤਿ ਸ੍ਰੀ ਅਕਾਲ। ਰਾਮ ਮਾੜਾ ਜਿਹਾ ਬੰਦੇ ਦਿਖਾ ਦਈਏ ਕਿਹੜੇ ਕਿਹੜੇ ਆ। ਕਿਵੇਂ ਮੋਲੀ ਫਿਰ? ਪਿਛਲੀ ਵਾਰ ਆਪਣੀ ਸੰਗਤ ਘੱਟ ਸੀ, ਐਤਕੀ ਆਪਾਂ ਥੋੜੇ ਬੰਦੇ ਹੋਰ ਜੋੜ ਲਏ। ਤੇ ਗੱਡੀਆਂ ਵੀ ਨਵੀਆਂ, ਦੋ ਤਿੰਨ ਗੱਡੀਆਂ ਵਿੱਚ ਨਵੀਆਂ ਲੈ ਲਈਆਂ, ਬੰਦੇ ਹੋਰ ਜੋੜ ਲਏ। ਕਈ ਗੱਡੀਆਂ ਪੁਰਾਣੀਆਂ, ਹੌਲੀ ਹੌਲੀ ਉਹ ਵੀ ਨਵੀਆਂ ਕਰ ਲਾਂਗੇ, ਬਾਬੇ ਦੀ ਕਿਰਪਾ ਰਹੀ ਤਾਂ। ਜਾਂ ਗਾਂਹ ਨੂੰ ਬੰਦੇ ਘਟ ਜਾਣਗੇ ਜਾਂ ਵਧ ਜਾਣਗੇ, ਇਹ ਤਾਂ ਮੌਕਾ ਹੀ ਦੱਸੂਗਾ। ਸਾਡਾ ਲੱਖਾ ਵੀਰ ਵਿੱਚੋਂ ਸਾਥ ਛੱਡਦਾ ਹੋਇਆ। ਚਲੋ ਅਗਲੀ ਵਾਰ ਸਹੀ। ਸ਼ੀਤ, ਕੀ ਗੱਲ ਆ? ਸੱਜਰੀ ਸਵੇਰ ਗੁਰੂ ਘਰੇ ਚੱਲੇ ਆ, ਇਹਦੂੰ ਨਿਆਰੇ ਹੋਰ ਕਿੱਥੇ ਮਿਲਣੇ ਆ? ਲਓ ਜੀ, ਬੰਦੇ ਆਪਣੇ ਮਗਰ ਰਹਿ ਗਏ ਸੀਗੇ ਤੇ ਤੁਹਾਨੂੰ ਦਿਖਾਉਣੇ ਆ ਕਿੰਨੇ ਕੁ ਜਾਣੇ ਆ। ਮੋਲੀ ਕਿਵੇਂ ਫਿਰ? ਆ ਰਹੇ ਆ ਮੁੰਡੇ, ਦਿਖਾਉਣੇ ਆ ਫਿਰ ਤੁਹਾਨੂੰ। ਬੋਲੇ ਸੋ ਨਿਹਾਲ।
ਭਰਾਵਾ, ਇਹਨਾਂ ਨੇ
ਖੜੇ ਯਾਰ ਸਾਨੂੰ ਦੋਵਾਂ
ਇਹਨਾਂ ਨੂੰ ਕਹ ਤੁਹਾਡੀਆਂ ਹੁਣ ਪੂਰੀਆਂ ਹੀ ਨਹੀਂ ਹੋਣੀਆਂ, ਵੇਖੀ।
ਨੂੰ ਕਹਿਣਾ ਬੋਲਣਾ। ਥੋੜੀ ਰੇਸ ਹੌਲੀ ਜਾਣ ਦੇ ਸ਼ੀਤ, ਇਹਦਾ ਸਾਹ ਨਾ ਜ਼ਿਆਦਾ ਚੜ ਜੇ। ਹੌਲੀ ਵੇਲਾ ਦੇਗਾ ਖਾਧੀਆਂ। ਲਓ ਜੀ, ਇੱਕ ਸਿੰਘ ਥੋੜਾ ਸਾਹ ਚੜਦਾ ਆ ਤੇ ਦੋ ਸਿੰਘ ਅੱਗੇ ਜਾ ਰਹੇ ਆ।
ਸਰੀਰ ਭਾਰਾ। ਤਿਆਰੀ ਉਹਨਾਂ ਦੀ।
ਉਹ ਬੰਦੇ ਦਾ ਖਿੱਚੀ ਆਉਂਦੇ ਅੱਗੇ। ਨਹੀਂ ਠੀਕ ਆ ਸ਼ੀਤ। ਮੁੰਡਿਓ ਚੈੱਕ ਕਰ ਲਓ ਹਵਾ ਹੁਵਾ ਸਾਈਕਲਾਂ ਦੀ। ਫੁੱਲਾ ਫੁੱਲਾ।
ਨਹੀਂ ਸਾਲਿਆ, ਇਦਾਂ ਕਰਕੇ ਮੈਂ ਧਿਆਨ ਜਾਂਦਾ।
ਦੋ ਬੰਦੇ ਸਾਡੇ ਮਗਰ ਰਹਿ ਗਏ ਆ, ਉਹਨਾਂ ਦੀ ਵੇਟ ਕਰਦੇ ਆ। ਸ਼ੀਤ ਠੀਕ ਆ? ਸਾਡੇ ਬੰਦੇ ਨਾਲ ਕੁਝ ਹਾਦਸਾ ਹੋ ਗਿਆ ਕਿ ਤੁਹਾਨੂੰ ਛੋਟੀ ਕਲਿੱਪ ਪਾ ਦਾਂਗੇ। ਚਲੋ ਹੁੰਦਾ ਰਹਿੰਦਾ, ਪਰ ਇਹ ਚੌੜ ਕਰ ਰਹੇ ਸੀਗੇ, ਚੌੜ ਕਰਨੀ ਨਹੀਂ ਜਾਂਦੀ ਜਦੋਂ ਯਾਤਰਾ ਤੇ ਜਾਣਾ ਹੋਵੇ ਤੇ ਗਾਂਹ ਤੋਂ ਧਿਆਨ ਰੱਖਿਓ।
ਵਿੱਚ ਮਰਨ ਸੀ ਵਾਲੇ ਨੇ।
ਲਓ ਜੀ, ਆ ਗਏ ਕੱਪੜਿਆਂ ਤੋਂ ਬਾਹਰ ਹੋ ਕੇ ਮੁੰਡੇ। ਦੋ ਬੰਦੇ ਮਗਰ ਰਹਿ ਗਏ ਸੀਗੇ।
ਉਹ ਸਾਰਾ ਚੈਨ ਲੈ ਗਈ ਸੀ ਮੇਰੇ ਵਾਲੇ ਦੀ।
ਚਲੋ ਕੋਈ ਨਹੀਂ, ਚਲੋ ਚਲੋ। ਲਓ ਜੀ, ਆਪਾਂ ਪਿੰਡ ਗੋਲੇ ਵਾਲੇ ਪਹੁੰਚ ਗਏ ਆ ਤੇ ਅੱਗੇ ਅੱਧੇ ਘੰਟੇ ਦੀ ਵਾਟ ਰਹਿ ਗਈ ਆਪਣੀ ਤੇ ਰਾਹ 'ਚ ਤੁਹਾਨੂੰ ਦਿਖਾਉਣੇ ਆ ਆਪਾਂ ਕਿੱਥੇ ਹੋਰ ਰੁਕਦੇ ਆ। ਠੀਕ ਤੇ ਠੀਕ ਆ, ਚੱਲ ਚੱਲ, ਸਲੋ ਨਾ ਕਰ ਰੇਸ, ਚੱਲ ਚੱਲ ਫਿਰ। ਨਾ ਨਾ, ਤੂੰ ਰਹਿ ਦੇ, ਮੂਹਰੇ ਵਾਲਾ ਹੈ ਹੀ ਨਹੀਂ ਤੂੰ ਲਾਉਣ ਵਾਲਾ। ਮੋਲੀ ਨੇ ਕਿਵੇਂ ਕੱਪੜੇ ਲਾਹ ਲਏ ਆ। ਜਿਹੜੇ ਦੋ ਬੰਦੇ ਆਪਾਂ ਅੱਗੇ ਲਾਏ ਹੋਏ ਆ, ਉਹਨਾਂ ਨੂੰ ਸਾਹ ਛੇਤੀ ਚੜ੍ਹ ਜਾਂਦਾ, ਇਸ ਕਰਕੇ ਅੱਗੇ ਲਾ ਲਏ ਆ, ਕੱਪੜਿਆਂ ਤੋਂ ਬਾਹਰ ਹੋ ਗਏ ਆ। ਮੁੰਡੇ ਸਾਹ ਲੈ ਰਹੇ, ਨਾਲ ਨਾਲ ਫੋਟੋਆਂ ਕਰ ਰਹੇ ਆ।
ਚਲੋ ਚਲੋ, ਠੀਕ ਆ ਸਿੰਘੋ, ਸਾਹ ਤਾਂ ਨਹੀਂ ਜ਼ਿਆਦਾ ਚੜ ਗਿਆ? ਚਲੋ ਫਿਰ। ਉਹ ਵੇਖੀ ਆ ਮਾੜਾ ਹੀ ਡਿੱਗ ਪਿਆ। ਚਲੋ ਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਅੱਧ ਵਿੱਚ ਪਹੁੰਚ ਗਏ ਸੀਗੇ, ਬਾਕੀ ਬੰਦੇ ਉਹ ਆ ਰਹੇ ਆ ਨਾਲ ਨਾਲ ਅੱਗੇ ਅੱਗੇ। ਤੇ ਟੋਟਲ ਆਪਣੇ ਪਿੰਡ ਤੋਂ ਹੈਗਾ ਗੁਰਦੁਆਰਾ ਸਾਹਿਬ 20-21 ਕਿਲੋਮੀਟਰ ਦਾ ਰਸਤਾ, ਤੇ ਅੱਧ ਚ ਪਹੁੰਚ ਗਏ ਆਪਾਂ, ਥੋੜੀ ਵਾਟੀ ਰਹਿ ਗਈ ਆ। ਵੇਖੋ ਮੁੰਡੇ ਜਾ ਰਹੇ ਆ, ਬਾਬੇ ਦੀ ਮਿਹਰ ਆ ਅਜੇ ਤੱਕ ਤਾਂ ਵਧੀਆ ਹੀ ਜਾ ਰਹੇ ਆ ਸਾਰੇ। ਜਿੱਥੇ ਬੰਦਿਆਂ ਨੂੰ ਸਾਹ ਚੜ ਜਾਂਦਾ ਉੱਥੇ ਸਾਹ ਦਵਾ ਦਿੰਨੇ ਆ ਰੋਕ ਕੇ, ਬਾਕੀ ਵਧੀਆ। ਇੱਕ ਹੋਰ ਅੱਡਾ ਬਣਾ ਲਿਆ ਤੇ ਇੱਕ ਬੰਦੇ ਨੂੰ ਸਾਹ ਚੜ ਗਿਆ, ਗੋਡੇ ਦੁਖਣ ਲੱਗ ਗਏ। ਠੀਕ ਆ ਮੋਲੀ, ਤੂੰ ਤਾਂ ਗੋਡੇ ਗੁੱਡੇ ਸੈੱਟ ਕਰ ਲਾ, ਸਾਹ ਦਵਾ ਦਈਏ ਯਾਰ, ਮੁੰਡੇ ਨੂੰ ਸਾਹ ਚੜ ਗਿਆ।
ਆ ਗਿਆ ਚੋਬਰ। ਹੁਣ ਜਾਨ ਚ ਜਾਨ ਪਈ ਹੁੰਦੀ ਸੀ, ਆ ਖੜ ਗਏ ਆ।
ਉਹ ਬੰਟੀ ਆ, ਖੜਦਾ ਹੀ ਨਹੀਂ।
ਕੁੜੀਆਂ ਤੇ ਖਿੱਚੀ ਤੇ ਆਂਦੇ ਆ। ਆਖਰ ਵੀ ਗਿਆ ਏ। ਹਾਂ, ਉਹ ਲਗਾ ਲਿਆ
ਓਏ ਲੋਕੀ ਕੀ ਸੋਚਣਗੇ, ਹੰਭ ਗਏ ਓਏ।
ਲੋਕਾਂ ਮਗਰ ਥੋੜੀ ਨਾ ਲੱਗਣਾ, ਆਪਦਾ ਸਰੀਰ ਵੇਖਣਾ ਉਹਨੇ।
ਉਹ ਘੱਟ ਖਾ ਲਿਆ ਕਰ, ਹਲਕੇ ਜਿਹਾ ਖਾ ਕੇ। ਜਿੰਮ ਜੁਮ ਲਾਇਆ ਕਰ ਸਾਰਾ।
ਬੰਦੇ ਜੱਬ ਗਏ ਆ। ਮੈਂ ਤਾਂ ਆਖਿਆ ਵਾਵਾ ਤੁਰੇ ਆਉਣਗੇ, ਪਰ ਨਹੀਂ, ਇਹਨਾਂ ਨੂੰ ਸਾਹ ਦਵਾਉਣਾ ਹੀ ਪੈਂਦਾ। 5-10 ਮਿੰਟਾਂ ਬਾਅਦ ਰੁੱਕ ਕੇ ਅੱਧੇ ਬੰਦੇ ਆ ਖੜੇ ਆ, ਮੋਟੇ ਮੋਟੇ ਬੰਦੇ ਜੱਬ ਗਏ ਆ। ਉਹ ਰੁਕ ਜਾਓ ਯਾਰ, ਉਹ ਤੋਂ ਨਾਲ ਲੈ ਆਇਆ ਮੁੰਡੇ ਦੇ ਗੋਡੇ ਦੁਖਦੇ ਆ, ਕੀ ਕਰੀ ਜਾਂਦੇ ਤੁਸੀਂ? ਚੱਕ ਕੇ ਉਹ ਕਹਿੰਦਾ ਬਾਅਦ 10 ਮਿੰਟ ਬਾਅਦ ਸਾਹ ਦਵਾ ਦਿਆ ਕਰੋ ਮੈਨੂੰ।
ਫਿਰ ਉਹਨੂੰ ਕਿਹਾ ਖੜਨਾ ਨਹੀਂ, ਵੇਲਾ ਹੁਣ। ਕਹਿੰਦਾ ਭੈਣ ਚੋਦ ਮੇਰਾ ਸਰੀਰ ਕਿਆ ਦਾ ਸਰੀਰ।
ਤੇ ਖਾ ਲਿਆ ਵਧਾਇਆ ਕਿੰਨੇ ਕੀ ਪਤਾ ਕੀ ਕਹੇਗਾ।
ਨਹੀਂ, ਉਹ ਕਹਿੰਦਾ ਸ਼ੁਰੂ ਕਰਦਾ ਕੱਲ ਤੋਂ ਜਿੰਮ ਮੈਂ।
ਜਿਮ ਨਹੀਂ ਭੱਜਣ ਜਾਇਆ ਕਰੋ। ਮੈਂ ਤੇ ਗਿਆਨੀ ਨੇ 15 ਦਿਨ
ਇੱਧਰ ਨਹੀਂ ਹੋਈਦਾ ਤੇਰੇ ਤੋਂ ਉਚਾਲੇ ਤੁਰਿਆ ਆਉਣਾ,
ਉਹ ਛੀਤ ਜੱਬ ਗਿਆ ਨਾ ਫਿਰ,
ਉਚਾਲੇ ਲਈ ਆਉਣਾ।
ਛੀਤ ਥੱਕਦਾ ਨਹੀਂ ਗਿਆ।
ਸੀਟ ਤਾਂ ਨਹੀਂ ਹੈਗਾ ਉਹਦੇ ਮੈਂ।
ਨਹੀਂ, ਛੀਤ ਵੀ ਥੱਕ ਗਿਆ ਯਾਰ।
ਹਾਂ, ਕੀ ਹੋ ਗਿਆ?
ਹੈਂ?
ਸਾਹ ਚੜਦਾ
ਮੈਂ ਕਿਹਾ ਖਾ ਲਓ, ਸਾਹ ਵੀ ਲੈ ਲਓ ਭੈਣ ਚੋ।
ਲੈ।
ਗੱਲ ਸੁਣ, ਮੋਬਾਈਲ ਹੈਗਾ ਤੂੰ ਸ਼ਬਦ ਲਾ ਲਾ ਉੱਤੇ, ਸ਼ਬਦ ਸੁਣਦਾ ਤੁਰਿਆ ਚੱਲ, ਫੇਰ ਨੀ ਵਾੜ ਦਾ ਪਤਾ ਲੱਗਣਾ।
ਸਾਲਾ ਤੇ ਤੂੰ ਹੁਣ ਕਹਿਣਾ ਕਿ ਜਣਾ ਇੱਥੋਂ ਫੇਰ ਕੋਈ ਸਕੂਲ ਪਰ ਠੱਲੇਗਾ।
ਇਹ ਵਾੜ ਵੇਂਦਾ ਜਾਂਦਾ ਯਾਰ, ਤਾਂ ਨੀ ਨਿਬੜਦੀ।
ਵਾਟ ਨਾ ਵੇ ਰਾਮ ਨਾਲ ਪੈਡਲ ਮਾਰ।
ਇਹ ਵਾੜ ਵੇਂਦਾ ਸ਼ਬਦ ਲਾ ਕੇ ਨਾ।
ਓਏ ਆਪਾਂ ਵੀ ਥੋੜੀ ਨਾ ਤੇਜ਼ ਜਾਂਦੇ ਆ, ਆਪਾਂ ਵੀ ਥੋੜੀ ਤੇਜ਼ ਜਾਂਦੇ ਆ, ਜਾਂ ਇੱਕ ਨਾਰਮਲ ਰੱਖੀਏ ਸਪੀਡ।
ਇਹ ਵਾਪਸ ਆਉਣ ਲੱਗਾ ਹੋਊਗਾ।
ਸਹੀ ਗੱਲ ਆ।
ਜੇ ਘੰਟਾ
ਲਾਵਾ ਸ਼ਬਦ।
ਰੁਕਣਾ ਤੇ ਇੱਥੇ ਖੜਾ ਹੀ ਮੱਥਾ ਟੇਕ ਕੇ ਆਉਣਾ।
ਓਏ ਉੱਥੇ ਬਹਿਣੀ ਘੰਟਾ, ਉੱਥੇ ਬਹਿਣਾ ਹੀ ਆ ਤੂੰ।
ਹਾਂ ਜੋ ਭੈਣ ਚੋ ਆਪਦਾ ਸਰੀਰ ਵੀ ਵੇਖਣਾ ਸਾਰਾ।
ਉਹ ਕੋਈ ਨਹੀਂ, ਖੜ ਜਾਓ, ਅੱਗੇ ਹੀ ਹੋਈ ਜਾਂਦਾ ਤੁਹਾਨੂੰ।
ਪੰਜ ਰਹਿ ਗਏ।
ਕੋਈ ਨਹੀਂ, ਖੜ ਜਾਓ ਯਾਰ, ਥੋੜੀ ਸਦਿਆਂ ਤੁਰਨਾ ਹੀ ਨਾਲੇ।
ਵਾੜ ਘਟਾਈ ਜਾ।
5 ਕਿਲੋਮੀਟਰ ਕਿਹੜੀ ਹੁੰਦੀ?
ਫਾੜਕਾਂ ਤੇ ਰੁਕਾਂਗੇ, ਫਾੜਕਾਂ ਤੇ ਰੁਕਾਂਗੇ।
ਇਹਨੂੰ ਅੱਗੇ ਲਾਓ ਯਾਰ।
ਨਹੀਂ ਨਹੀਂ, ਓਏ ਉੱਤਰ ਜਾ, ਲੱਤਾਂ ਬੈਠਾ ਫੇਰ ਲੱਤਾਂ ਸਿੱਧੀਆਂ ਕਰ ਲਾ ਉੱਤਰ ਲੱਤਾਂ।
ਅਰੇ ਭੱਜ ਗਿਆ ਬਾਂਝ।
ਨਹੀਂ ਨਹੀਂ, ਕੋਈ ਨਾ, ਲੈ ਲੈ ਲੈ। ਪਾਣੀ ਪੂਣੀ ਪੀਣਾ?
ਸਾਹ ਤਾਂ ਲੈ ਲੈ।
ਸਾਹ ਲੈ ਲੈਣ ਦੋ ਯਾਰ, ਤੁਸੀਂ ਤਾਂ ਸਾਹ ਹੀ ਨਹੀਂ ਲੈਣ ਦਿੰਦੇ।
ਇਹਨੂੰ ਫਾੜਕਾਂ ਤੇ ਰੁਕਣਾ, ਹੌਲੀ ਹੌਲੀ ਤੁਰਿਆ ਚੱਲੀ ਤੂੰ, ਨਾ ਭਜਾਇਓ ਯਾਰ।
ਸਾਗਰ ਪਾਣੀ ਪੂਣੀ ਪੁੱਛਦਾ।
ਤੂੰ ਯਾਰ ਅਗਲਿਆਂ ਨੂੰ ਕਵੇਂ ਨਾ, ਤੂੰ ਆਪਦਾ ਤੁਰ।
ਅਰੇ ਹਾਂ, ਆਪਦੇ ਤੁਰ।
ਹਾਂ ਬਸ, ਇਹ ਨਾ ਕਹਿ ਤੂੰ ਉਹ ਭਜਾਉਂਦੇ ਆਏ ਆ, ਕੋਈ ਨਾ ਕੋਈ ਗੱਲ। ਅਸੀਂ ਖੜ ਕੇ ਡੀਕਦੀ ਆ ਤੈਨੂੰ, ਅਸੀਂ ਕਿਹੜਾ ਬਾਹਲੀ ਗਾਂਹ ਨਿਕਲ ਜਾਣਾ।
ਆ ਮੋਲੀ ਵੇਲਾ ਜਮਾਂ ਨਾਰਮਲ ਸਪੀਡ ਤੇ ਆਉਂਦਾ, ਸਹੀ ਖੜਾ।
ਡਿੱਗ ਡੁੱਗ ਕੇ ਅਗਲੇ ਆ ਗਏ ਨਾ ਬਰਾਬਰ।
ਆਏ ਓਏ, ਕਦੀ ਕੋਟ ਲਾ ਲੈਂਦਾ, ਕਦੀ ਚੜਾ ਲੈਂਦਾ ਏ।
ਡਿੱਗ ਗਏ ਵੀ ਯਾਰ। ਡਿੱਗ ਕੇ ਵੀ ਆਹ ਤਾਂ ਨਹੀਂ ਉੱਠਿਆ, ਮੂੰਹ ਪਿਆ ਆ ਯਾਰ।
ਇਹ ਤਾਂ
ਮੈਂ ਕਿਹਾ ਇਹ ਨੀ ਕਾਹਤੋਂ ਉੱਠਦਾ, ਮੂੰਹ ਨਹੀਂ ਚਲਾ ਲਿਆ ਬੋਲਦੇ।
ਕੋਟ ਫੇਰ ਚੜਾ ਲਿਆ ਤੂੰ।
ਠੰਡ ਲੱਗਦੀ ਹੁਣ, ਸਾਂਝ ਹੀ ਆ ਗਈ।
ਸ਼ੀਤ
ਕਹਣਾ ਤਾਂ ਧੁੱਪੇ ਹੱਲੇ ਚ ਆ ਗਈ।
ਇੱਕ ਤੇ ਪੈਡਲ ਐ ਮਾਰਦਾ ਯਾਰ। ਇਹਨੂੰ ਵਿੱਚ ਦੀ ਚਲਾ
ਬੰਦੇ ਜਾਬੇ ਆਂਦੇ ਆ ਵਿੱਚੋਂ ਯਾਰ।
ਭੈਣ ਚੋਦਾ ਜਮਾਂ ਤੋਂ ਨਾਲ।
ਲਓ ਜੀ, ਨਹਿਰ ਆ ਗਈ ਫੇਰ, ਤੇ ਬੰਦਾ ਇੱਕ ਫੇਰ ਉਹੀ ਮਗਰ ਰਹਿ ਗਿਆ, ਜਿਹਨੂੰ ਸਾਹ ਵਾ ਚੜ ਜਾਂਦਾ। ਬਾਕੀ ਬੰਦੇ ਜਾਈ ਜਾਂਦੇ ਵਧੀਆ, ਇੱਕ ਬੰਦਾ ਮਗਰ ਰਹਿ ਗਿਆ, ਉਹਦਾ ਬਾਹਲੀ ਮਗਰ ਰਹਿ ਗਿਆ ਨਾ।
ਯਾਰ ਇਹਨੂੰ ਕੋਈ ਸਭ ਨੂੰ ਯਾਰ।
ਇੱਥੋਂ
ਤੁਹਾਡਾ ਜਿਹਾ ਮਰਜ਼ੀ ਤਗੜਾ ਹੋਵੇ, ਉਹ ਆਸ਼ਾ ਖੜਾ ਅੰਦਰ ਵੇਖਦਾ।
ਉਹ ਤਾਂ ਬਹੁਤ ਪੁਰਾਣਾ ਖੜਾ ਹੋਇਆ। ਦਿੱਲੀ ਪਬਲਿਕ ਸਕੂਲ
ਆਹ ਤਗੜਾ ਸਕੂਲ ਹੈ ਸਾਰੇ ਹਨਾ।
ਫਿਰੋਜ਼ਪੁਰ ਚ ਆ ਗਿਆ ਇਹ ਵੀ।
ਫੀਸ ਵਾਹਵਾ ਹੋਣੀ ਇਹਦੀ ਨਾ।
ਪੜ੍ਹਾਈ ਦੇ ਹਿਸਾਬ ਨਾਲ ਹੀ ਹੋਊਗੀ ਨਾ।
ਆਪਾਂ ਬੰਦਾ ਵੀ ਬਾਹਲਾ ਮਗਰ ਰਹਿ ਜਾਣਗਾ।
ਉਹ ਰੁਕ ਗਏ ਗਾਂਹ, ਅਗਲੇ ਪੁਲ ਤੇ ਰੁਕ ਗਏ। ਚੱਲ ਚੱਲ ਜੀ, ਪਾ ਦੇ ਢਾਲ ਗੇਰ, ਇੱਥੋਂ ਜ਼ੋਰ ਲਾ।
ਛੱਡ ਦੋ। ਉੱਥੇ ਜ਼ੋਰ ਲੱਗਣ ਲੱਗਾ ਮੇਰਾ ਤਾਂ।
ਉੱਥੇ ਤੇ ਢਾਲ ਸੀ ਯਾਰ।
ਜਾਣੇ ਦੇ ਬਿੜੂ। ਚੱਲ ਤੇਰੇ ਉਗਾ, ਲੱਤਾਂ ਤਾਂ ਖੜ ਗਈਆਂ।
ਕੀ ਸਾਹ ਚੜ।
ਜਾਣੇ ਦੇ।
ਇੱਕ ਮਗਰ ਰਹਿ ਗਿਆ ਬੰਦਾ, ਉਹਦੀ ਵੇਟ ਕਰਨੀ ਪਊ ਹੁਣ। ਸਾਹ ਲੈ ਕੇ ਚੱਲਦੇ ਆ ਬੰਦੇ, ਪਾਣੀ ਪੂਣੀ ਪੀਣ ਲੱਗ ਗਏ ਆ। ਨਾ ਯਾਰ ਕੋਈ ਨਹੀਂ ਬੰਦਾ ਨਾ
ਪਾਗਲ ਨਹੀਂ, ਮੈਂ ਕਿਹਾ ਢਾਲ ਆ ਉੱਥੇ ਬਹਿ ਜਾ।
ਮਗਰ ਲਾਉਣੇ ਹੀ ਸਾਈਕਲ ਤੋਂ ਹੀ ਗਾਂਹ ਲਿਆ ਕੇ ਲਾ ਦਿੰਦੇ ਆ। ਬੰਦਾ ਹੌਲੀ ਹੌਲੀ ਪਹੁੰਚ ਹੀ ਗਿਆ। ਇਧਰ ਮੁੰਡੇ ਫੋਟੋਆਂ ਫੋਟੋਆਂ ਖਿੱਚੀ ਜਾਂਦੇ ਆ।
ਲਾ ਥੱਲੇ ਦਾ ਅਗਲਾ।
ਹੋਰ ਖਾਈਦੇ
ਉੱਥੇ ਢਾਲ ਸੀ ਨਾ, ਫਿਰ ਤਾਂ ਠਾਂ ਜ਼ੋਰ ਲੱਗਦਾ।
ਆ ਉੱਥੇ ਮੇਰੇ ਆਨੇ ਨਿਕਲ ਲਾ ਪਈ।
ਫੋਟੋ ਖਿੱਚਣ ਲੱਗ ਗਿਆ ਹੈ।
ਘਟ ਗਿਆ ਹੁਣ 5 ਕਿਲੋ ਵਜਣਾ ਨਾ।
ਜਿਹੜਾ ਨਾਜੀ ਦਾ ਕੰਮ ਤੂੰ ਸ਼ੁਰੂ ਕੀਤਾ।
ਹਾਂਜੀ,
ਧੱਕਾ ਹੀ ਲਵਾ ਦਿੰਦੇ ਉੱਤੋਂ ਦੀ ਆਉਣ ਦੇ।
ਆਸੂ ਲੈ ਕੇ ਫੇਰ ਚਾਲੇ ਪਾਤੇ ਆਪਾਂ। ਰਹਿ ਗਈ 5 ਮਿੰਟਾਂ ਦੀ ਵਾਟ। ਲਓ ਜੀ, ਗੇਟ ਐਂਟਰ ਕਰਨ ਲੱਗੇ ਆਪਾਂ। ਚਲੋ ਚਲੋ ਚਲੋ। ਓ ਵਾਹਿਗੁਰੂ ਸਤਨਾਮ। ਸਤਿ ਸ੍ਰੀ ਅਕਾਲ।
ਕੱਲਮ ਕੱਲੀ ਕਰ ਲਓ ਹੁਣ ਸਾਈਕਲ ਯਾਰ।
ਸਿੰਗਲ ਰੋਡ ਆ, ਧਿਆਨ ਨਾਲ।
ਇੱਥੇ ਜ਼ੋਰ ਜ਼ਿਆਦਾ ਲੱਗ ਰਿਹਾ।
ਲੱਗ ਗਏ ਮੁੰਡੇ।
ਇੱਥੇ ਜ਼ੋਰ ਜ਼ਿਆਦਾ ਲੱਗ ਰਿਹਾ। ਵਿਚਾਲੇ ਵਾਲੇ ਬੰਦੇ ਦਾ ਉਦੋਂ ਜ਼ਿਆਦਾ ਲੱਗ ਰਿਹਾ, ਸਾਡੇ ਨਾਲ ਜ਼ਿਆਦਾ ਜ਼ੋਰ। ਗੱਡੀ ਆਉਂਦੀ ਗੱਡੀ, ਧਿਆਨ।
ਗੱਡੀ ਆਉਂਦੀ ਅੱਗੇ।
ਬੋਲੇ ਸੋ ਨਿਹਾਲ। ਲਾ ਦੇ ਯਾਰ, ਹਜੇ ਟਾਈਮ ਹੀ ਨਹੀਂ ਹੋਇਆ ਨਾ। ਉਹ ਤੇਰਾ ਭਲਾ। ਬੰਦਾ ਫੇਰ ਖੜ ਗਿਆ, ਪੈਦਲ ਆਉਣ ਲੱਗ ਗਿਆ। ਲਓ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਆਪਾਂ ਤੇ ਆਪਾਂ ਲਾਉਣੇ ਹੁਣ ਸਾਈਕਲ ਪਾਰਕਿੰਗ 'ਚ।
ਪਰਸ ਵੀ ਲੈ ਕੇ ਆਂਦੇ ਜੀ।
ਮਹਿੰਗਾ ਤਾਂ ਨਹੀਂ ਉਸ ਵਧੀਆ ਤਾਂ ਨਹੀਂ ਰੇਟ?
ਨਹੀਂ ਨਹੀਂ, ਇੰਨੇ ਦਾ ਹੀ।
ਇੰਨੇ ਦਾ ਹੀ ਆ।
ਇਹਦਾ ਚੀਜ਼ ਦੇ ਹਿਸਾਬ ਨਾਲ ਆ, ਇਹਦੂ ਵੀ ਤਾਂ ਤਾਂ ਪਏ ਹੋਏ।
ਤੁਸੀਂ ਕਿਹੜੀ ਦੁਕਾਨ ਤੋਂ ਲਿਆ?
ਇਹ ਪੁਰਾਣੀ ਦਾਣਾ ਮੰਡੀ ਨਹੀਂ ਫਰੀਦਕੋਟ?
ਹਾਂ, ਹੈਗੀ ਆ।
ਉਹਦੀ ਗੁੜ ਤੇ ਦੁਕਾਨ।
ਇੱਕ ਬੰਦਾ ਸਾਡਾ ਮਗਰ ਆਉਂਦਾ ਪਿਆ।
5000 ਕਹਿੰਦਾ ਸੀਗਾ।
ਨਹੀਂ, ਇਹਨਾਂ ਸਿਹਤ ਵਧੀਆ ਰਹਿੰਦੀ ਹੈ।
ਸਿਹਤ ਵਧੀਆ ਰਹਿੰਦੀ ਹੈ।
ਸਿਹਤ ਸਾਡਾ ਬੰਦਾ ਹੁੰਦਾ ਪਿਆ ਉਹਦੀ ਵਧੀਆ ਹੁੰਦੀ ਹੈ।
ਉਹ ਬੰਦਾ ਪਿੱਛੇ ਰਹਿ ਗਿਆ ਸਾਡਾ।
ਸਾਰੇ ਚੜ੍ਹਦੀ ਕਲਾ ਚ ਰਹੋ ਮੇਰੇ ਮਾਲਕ, ਚੜ੍ਹਦੀ ਕਲਾ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਲਓ ਜੀ, ਆਪਾਂ ਵਿਹਲੇ ਹੋ ਗਏ ਸੀਗੇ ਪ੍ਰਸ਼ਾਦਾ ਛਕ ਕੇ, ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ, ਤੇ ਇੱਥੇ ਹੁਣ 2 ਮਿੰਟ ਬੈਠ ਕੇ ਫਿਰ ਚੱਲਦੇ ਆਂ ਪਿੰਡ ਨੂੰ। ਵਾਹਿਗੁਰੂ ਸਤਨਾਮ। ਹਵਾ ਜ਼ਿਆਦੀ ਚੱਲ ਰਹੀ ਆ, ਜ਼ੋਰ ਵੀ ਜ਼ਿਆਦਾ ਲੱਗ ਰਿਹਾ ਨਾ ਸੀ। ਲਓ ਜੀ, ਘਰ ਵੱਲ ਨੂੰ ਚਾਲੇ ਪਾਤੇ ਆਪਾਂ ਤੇ ਮੁੰਡਿਆਂ ਨੇ ਪ੍ਰਸ਼ਾਦਾ ਪਾਣੀ ਫੁੱਲ ਛਕਿਆ, ਹੁਣ ਤਾਂ ਖਿੱਚੀ ਆਉਂਦੇ ਆ। ਰਾਹ 'ਚ ਜਦੋਂ ਜਾਵਾਂਗੇ ਉਦੋਂ ਦਿਖਾਵਾਂਗੇ ਤੁਹਾਨੂੰ।
ਲਓ ਜੀ, ਮੁੰਡਿਆਂ ਨੇ ਖੇਤੀ ਰੇਲ ਦੇ ਬਰਾਬਰ ਸਾਈਕਲ। ਦੱਬ ਗਏ।
ਹਰਜੋਤ ਵਿੱਚੇ ਰਹਿ ਗਿਆ ਓਏ।
ਹਾਂ, ਝੰਡਿਆਂ ਨਾਲ ਬੰਨੀ ਸੀ।
ਆਪਣਾ
ਹੈਂ, ਆ ਰਹੀ ਨਿਸ਼ਾਨੀ।
ਪਿਛਲੇ ਸਾਲ ਦੀ।
ਕੈ ਮੋਲੀ
ਕੀ ਬੈਠਾ ਡਾਊਨ ਵੀ ਹੋ ਗਿਆ।
ਜੋਤ ਨੂੰ ਖਾ ਉਧਰ ਹੁੰਦਾ ਪਿਆ ਤੁਰ ਕੇ।
ਫੜੀ ਮੜਾ।
ਉਧਰ ਮੋਲੇ ਨੂੰ ਬੋਲ ਕੇ ਕੰਮ ਦਾ
ਓਏ ਦਾ ਖੀਰੇ ਵਾਲਾ ਨਹੀਂ ਲਿਆਇਆ, ਇਹ ਲਿਆ।
ਜਾਵਾਂ ਨੂੰ ਕੀ ਹੋਇਆ?
ਉਹ ਤਾਂ ਟਰੈਕਟਰ ਵੀ ਲੈ ਗਏ।
ਉਹ ਪੈਂਟ ਲਾ ਕੇ
ਕਿੱਲੀਆਂ ਆਈਆਂ ਦੇ ਪੈਰ ਵਾਲੇ ਦਾ। ਕਿੱਲੀਆਂ ਆਈਆਂ ਨਹੀਂ ਜਾਣਾ ਇੱਧਰ।
ਬੂਟ ਘਸਾ ਦੇਣੇ ਅੱਧੇ ਨੇ।
ਤੁਰ ਪਿਆ ਕਹਿ ਦੋ ਓਏ।
ਤਲੀ ਕੇ ਭਲਾ ਕਰੀਏ ਨਾ ਭੈਣ।
ਚਲੋ ਬਈ, ਉਹ ਇੱਕ ਬੰਦਾ ਤੋਰਤਾ ਛੇਤੀ ਪਹੁੰਚਣ ਵਾਲਾ।
ਇਹਨੂੰ ਪਹਿਲਾਂ ਤੋਰੀ ਦਾ। ਕੀ ਕਸੀ ਜਾਂਦਾ? ਕੀ ਪਾਸਵਰਡ ਲਾਈ ਬੈਠਾ ਤੂੰ?
ਲਓ ਜੀ, ਹੌਲੀ ਹੌਲੀ ਜਾ ਰਹੇ ਆ। ਹਵਾ ਬਹੁਤ ਚੱਲੀ ਜਾਂਦੀ ਆ, ਮੌਸਮ ਵੀ ਠੰਡਾ ਜਿਹਾ ਹੋ ਗਿਆ ਤੇ ਹਵਾ ਨਾਲ ਸਾਈਕਲਾਂ ਤੇ ਜ਼ੋਰ ਬਹੁਤ ਲੱਗ ਰਿਹਾ। ਅੱਧੇ ਬੰਦੇ ਤਾਂ ਅੱਗੇ ਜਾਈ ਜਾਂਦੇ, ਅੱਧੇ ਪਿੱਛੇ ਆਈ ਜਾਂਦੇ।
ਕਾਹਦੇ ਤੋਂ ਫਿਰ ਉਹਨੇ ਕਹਿਣਾ ਖੜਦਾ ਹੀ ਕਾਹਤੋਂ ਆ ਤੂੰ ਬਗੈਰ।
ਇਹਨੇ ਗਾਂ ਨੂੰ ਆਉਣਾ ਉਹਨੇ।
ਆਉਂਦਾ ਆ, ਪਹੁੰਚਣ ਵਾਲਾ ਹੀ ਆ ਸਾਡਾ ਬੰਦਾ ਇੱਕ।
ਗਾਂ ਨੂੰ ਉਹਨੂੰ ਕਹਦੇ ਬਈ ਦੋ ਥਾਵਾਂ ਤੇ ਖੜਨਾ, ਪਹਿਲਾਂ ਸਿੱਧਾ ਤੇਲ ਵਾਲੇ ਤੇ, ਫਿਰ ਉਹ ਗਾਂ ਨਹਿਰ ਤੇ।
ਹਾਂ, ਪਹਿਲਾਂ ਤਾਂ ਇਹਨਾਂ ਨੇ ਸਟਾਪ ਕਰਾਤਾ।
ਲੈ ਇੱਧਰ ਹਾਰਲੇ ਦੀਆਂ ਫੋਟੋਆਂ ਖਿੱਚੀ ਜਾਂਦਾ ਮੁੰਡਾ।
ਨਹੀਂ, ਪਹਿਲਾਂ ਮੋਲੀ ਨੇ ਸ਼ੀਦ ਨੂੰ ਖਿੱਚਿਆ, ਫਿਰ ਸ਼ੀਦ ਨੇ ਮੋਲੀ ਨੂੰ, ਫਿਰ ਮੋਲੀ ਨੇ ਸ਼ੀਦ ਨੂੰ, ਫਿਰ ਜੇ ਸ਼ੀਦ ਖਿੱਚਣ ਲੱਗਾ ਬੜਾ।
ਨਹੀਂ ਨਹੀਂ, ਮੈਂ ਨੀ ਖਿੱਚਣ ਲੱਗਾ, ਮੈਂ ਕਿਹਾ ਮੈਂ ਤੇਰੀ ਮੈਂ ਛੱਡ।
ਆਉਂਦਾ।
ਆ ਕਰ ਮੇਰਾ ਕਾਲੇ ਦੀ ਵਾਰ ਨਾਲ ਹੀ ਖਾਣਾ ਦੀ ਲੋੜ ਕਰਤਾ ਇਹਨਾਂ ਦੀ ਬਾਤ।
ਮੇਰਾ ਪੈਡਲ ਲੜ ਗਿਆ ਨਾਲ ਹੀ, ਉਹ ਵੀ ਲੈ ਗਿਆ। ਜੰਮੂ ਦੀਆਂ ਤਾਰਾਂ ਨੁਕਸਾਨ ਤਾਂ ਦਿਖਾ ਕੇ।
ਓਏ ਨਾਲ ਕੀ ਲੱਭੀ ਜਾਣ ਉੱਤੇ ਓਏ।
ਉਰੇ ਆ। ਆ ਇੱਕ ਤਾਂ ਆਹ ਕੁੜੀ ਪਈ ਆ, ਇੱਕ ਆਹ ਕੁੜੀ ਪਈ ਆ।
ਇਹ ਵੇਖਿਆ ਜਾਵੇ ਸਿੰਬੂ ਨੂੰ ਦੋ ਤਿੰਨ ਸਜ਼ਾ ਮਿਲ ਗਈਆਂ, ਕਾਹਦੀਆਂ ਮਿਲੀਆਂ?
ਇੱਕ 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 ਉਹ ਜੇਬ 'ਚ ਹੈਗੀ ਆ ਕਿ ਡਿੱਗ ਪਈ ਹੈਗੀ ਆ?
ਇੱਕ ਨੇ ਡਿੱਗ ਪਈ ਯਾਰ,
ਡਿੱਗ ਪਈ ਭਰਾਵਾ।
ਡਿੱਗ ਪਈ ਸਾਲਿਆ।
ਨਹੀਂ ਹੈਗੀ।
ਇਹ ਬਈ ਕਿਤੇ ਤਾਂ ਮੋਲੀ ਨੂੰ ਛੇੜਦਾ ਸੀ ਨਾ, ਆਏ ਆ ਸਜ਼ਾ ਉੱਥੇ ਹੀ ਮਿਲ ਜਾਂਦੀ ਵੀਰੇ, ਤੈਨੂੰ ਆਖਿਆ ਸੀ।
ਤੁਸੀਂ ਬੰਦਾ ਵੇਖੋ ਬੰਦਾ।
ਆਪਣਾ ਟਾਈਮ ਬਣਾ, ਵੀਡੀਓ ਡਿਲੀਟ ਨਹੀਂ ਕਰਦਾ।
ਓਏ ਇਹ ਤਾਂ ਕੋਈ ਚੱਕਰ ਨਹੀਂ, ਡਿੱਗ ਪਈ, ਬੰਦਾ ਨਾ ਡਿੱਗ ਜੇ ਆਪਣਾ ਉਹ ਵਾਲਾ।
ਪਾਣੀ ਪਾਣੀ ਪਾਣੀ। ਬੋਤਲ ਕਿੱਥੇ ਆ?
ਪਾਣੀ ਖਤਮ ਕਰਤਾ ਝੋਟੇ ਨੇ।
ਓਹੋ, ਪੰਪ ਤੋਂ ਭਰ ਲਈ।
ਓਏ ਸਿੰਮੂ, ਵਲੌਗ
ਪੰਪ ਤੇ ਨਹੀਂ ਜਾਣਾ। ਚੱਲ।
ਚਾਰ ਕੁ ਦੱਸ ਗਿਆ ਫੋਨ
ਔਨ ਰੱਖੀ, ਜਦੋਂ ਆਇਆ ਨਾ ਉਦੋਂ ਕਹੀਂ ਚਲੋ ਚੱਲੀਏ।
ਗੋਲੇ ਵਾਲੇ ਭਰ ਲਾਂਗੇ।
ਉਹ ਤਾਂ ਕਹਿੰਦੀ ਚਲੋ।
ਚਲ ਆਇਆ ਆਇਆ, ਤੈਨੂੰ ਹੀ ਡਿੱਕੀ ਨੇ।
ਓਏ ਓਏ
ਚਲੋ ਓਏ।
ਚਲੋ ਚਲੋ।
ਬੰਟੀ ਪੰਪ, ਓਏ ਬੰਟੀ ਪੰਪ ਤੋਂ ਭਰ ਲਈ ਬੋਤਲ।
ਤੁਰ ਗਏ,
ਨਹੀਂ ਜਾਣਾ ਤੂੰ।
ਤੁਰ ਗਏ ਕਿ ਖੜਨਾ?
ਪੰਪ ਤੇ ਪਾਣੀ ਹੈਗਾ? ਪਾਣੀ ਹੈਗਾ ਭਰਾਵਾ, ਉੱਥੇ ਨਹੀਂ ਜਾਣਾ, ਮੈਂ ਨਹੀਂ ਜਾਣਾ।
ਤੇ ਪਾਣੀ ਭਰ ਕੇ ਲਿਆ ਦਾਂਗੇ, ਨਾ ਜਾਈ, ਇਹ ਜਾ ਵੜਨਗੇ ਗਾਂ।
ਸਾਲਿਆ ਉਹ ਗਾਣੇ ਸੁਣੀ ਜਾਂਦਾ।
ਤੁਰਿਆ ਚੱਲ, ਤੁਰਿਆ ਚੱਲ, ਤੂੰ ਪਾਣੀ ਪੀ ਜਾ ਕੇ।
ਉਹਨੇ ਕਿਹੜਾ ਕ੍ਰਾਸ ਨਾ ਹੀ ਕਰਿਓ, ਕੋਈ ਮਗਰ ਹੀ ਚੱਲਣ ਦੋ।
ਜਾ ਮੋਲੀ ਭਰ ਲਿਆ ਉੱਥੋਂ, ਭੱਜ ਜਾ।
ਸਹੀ ਗੱਲ, ਨਾਲ ਜਾ ਵੜਾ, ਤੂੰ ਵੀ ਪਾਣੀ ਪੀਣਾ ਹੀ ਆ ਰਾਹ 'ਚ।
ਜਾ ਭਰ ਲੈ।
ਜੇ ਤੁਹਾਡੇ ਦੋਵਾਂ ਚੋਂ ਆ ਕੇ ਕਿਸੇ ਨੇ ਬੋਤਲ ਚੋਂ ਪੀਤਾ ਨਾ ਤੇ ਲੱਫੇ ਵੇਖੋ।
ਚੱਲਦਾ ਪਿਆ,
ਸੂਏ ਜਾਂਦਾ ਪਿਆ,
ਸਪੀਡ ਚੈੱਕ ਕਰ ਪਾਣੀ ਦੀ। ਓ ਮਾਈ ਗॉड।
ਇੱਕ ਹੀ ਖਾਲ ਚਲਾਇਆ, ਪਰਲੇ ਜਮੇ ਬੰਦ, ਇੱਕ ਫੱਟਾ ਹੀ ਚੱਕਿਆ
ਹੋਰ ਫਿਰ ਸ਼ੀਤ ਠੀਕ ਆ?
ਸੂਏ ਜਾਂਦਾ ਪਿਆ ਤੂੰ।
ਠੀਕ ਆ, ਔਰਲਾ ਫੱਟਾ ਹੀ ਚੱਕਿਆ ਚੱਲ।
ਪਾਣੀ ਪੀ ਲਓ ਬਈ।
ਇਹ ਜਿਆਦਾ ਡੂੰਘਾ ਤਾਂ ਨਹੀਂ ਗਾ, ਉਹ ਵੇਖ ਇੱਟਾਂ।
ਇੱਥੋਂ ਇੱਥੋਂ ਤਾਂ ਨਹੀਂ ਡੂੰਘਾ।
ਸਿੰਘ ਤੁਰ ਕੇ ਹੀ ਹੋ ਗਏ, ਨਿਆਰਾ ਹੀ ਵੱਖਰਾ। ਤੁਰ ਕੇ ਤਾਂ ਨਿਆਰਾ ਹੀ ਵੱਖਰਾ।
ਇੰਨੀ ਵੀ ਹਿੰਮਤ ਤੋਰੀ ਨੂੰ। ਚੜ੍ਹਦੇ ਆਨੇ, ਚਲੋ ਚੜ੍ਹ ਜਾਓ।
ਚਲੋ ਜੀ, ਮਿਲਦੇ ਆ ਪਿੰਡ ਪਹੁੰਚ ਕੇ। ਲਓ ਜੀ, ਆਪਾਂ ਫਿਰ ਪਿੰਡ ਪਹੁੰਚ ਗਏ ਤੇ ਇਸ ਨਾਲ ਇਹ ਵਲੌਗ ਦੀ ਐਂਡਿੰਗ ਆ। ਮਿਲਦੇ ਆ ਇੱਕ ਹੋਰ ਨਵੇਂ ਵਲੌਗ ਨਾਲ। ਇਸੇ ਹੀ ਤਰ੍ਹਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰੋ।